ਦੇਸਾਂ ਵਿਦੇਸਾਂ ਵਿੱਚ ਵੱਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਆਪਣੀ ਇੱਕ ਹੱਡਬੀਤੀ ਆਪ ਜੀ ਨੂੰ ਸੁਣਾਉਣ ਜਾ ਰਿਹਾ ਹਾਂ ਕਿ ਕਿਵੇਂ ਕਈ ਵਾਰ ਅਣਜਾਣੇ ਸਫ਼ਰ ਵੀ ਜੋ ਕਿ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਅਹਿਮ ਹਿੱਸਾ ਬਣ ਜਾਂਦੇ ਨੇ। ਇੱਕ ਉੱਦਾਂ ਦੀ ਹੀ ਘਟਨਾ ਤੋਂ ਤੁਹਾਨੂੰ ਰੂਬਰੂ ਕਰਵਾਉਣਾ ਕਿ ਬੱਸ ਦੇ ਵਿੱਚ ਜਾਂਦੇ ਮੇਰੀ ਮੁਲਾਕਾਤ ਇੱਕ ਸ਼ਖਸ ਦੇ ਨਾਲ ਹੁੰਦੀ ਹੈ ਅਤੇ ਉਸ ਤੋਂ ਬਾਅਦ ਕਿਵੇਂ ਉਹ ਜ਼ਿੰਦਗੀ ਦੇ ਵਿੱਚ ਆਉਂਦਾ ਹੈ ਅਤੇ ਕੀ ਕੀ ਮੇਰੇ ਨਾਲ ਬਤੀਤ ਕਰਦਾ ਹੈ, ਇਸ ਇਕੱਲੀ ਇਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਾਵਾਂਗੇ। ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਰਾਤ ਦੀ ਹੌਲੀ ਹੌਲੀ ਠੰਡੀ ਹਵਾ ਬੱਸ ਦੇ ਅੰਦਰ ਵੀ ਮਹਿਸੂਸ ਹੋ ਰਹੀ ਸੀ। ਬੱਸ ਦੇ ਅੰਦਰ ਹਲਕਾ ਹਲਕਾ ਚਾਨਣ ਸਿਰਫ ਉਹਨਾਂ ਲੈਂਪੋਸਟਾਂ ਦੀ ਰੋਸ਼ਨੀ ਕਰਕੇ ਪੈਦਾ ਹੋਇਆ ਜੋ ਰਸਤੇ ਦੇ ਨਾਲ ਨਾਲ ਲੱਗੇ ਹੋਏ ਸੀ। ਰਾਜੀਵ ਆਪਣੀ ਜ਼ਿੰਦਗੀ ਦੇ ਕੁਝ ਉਲਝੇ ਹੋਏ ਲਮਹਿਆਂ ਨੂੰ ਸੋਚਦਾ ਖਿੜਕੀ ਨਾਲ ਸੱਟ ਲਾ ਕੇ ਬੈਠਾ ਸੀ। ਅਚਾਨਕ ਹੀ ਇੱਕ ਔਰਤ ਉਸਦੇ ਕੋਲ ਆ ਕੇ ਬੈਠ ਗਈ। ਉਹ ਮੋਟੇ 19 ਸਾਲ ਦੀ ਵਿੱਚ ਲਿਪਟੀ ਹੋਈ ਸੀ। ਜਦੋਂ ਉਸਨੇ ਰਾਜੀਵ ਵੱਲ ਵੇਖਿਆ ਤਾਂ ਉਸਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਔਰਤ ਮੌਜੂਦ ਸੀ, ਦੁੱਖ, ਤਨਹਾਈ ਜਾਂ ਕੋਈ ਹੋਰ ਗੂੜ੍ਹਾ ਭੇਤ। ਤੁਸੀਂ ਵੀ ਰਾਤ ਦੀ ਬੱਸ ਲੈਣੀ ਪੈ ਗਈ? ਔਰਤ ਨੇ ਹੌਲੀ ਆਵਾਜ਼ ਵਿੱਚ ਪੁੱਛਿਆ। ਹਾਂ, ਇੱਕੋ ਇੱਕ ਬੱਸ ਸੀ, ਹੁਣ ਜ਼ਰੂਰੀ ਹੈ ਕਿ ਕੱਲ੍ਹ ਸਵੇਰੇ ਪਹੁੰਚ ਜਾਵਾਂਗਾ, ਰਾਜੀਵ ਨੇ ਉੱਤਰ ਦਿੱਤਾ। ਗੱਲਬਾਤ ਹੌਲੀ ਹੌਲੀ ਹੋਈ। ਔਰਤ ਨੇ ਦੱਸਿਆ ਕਿ ਉਹ ਆਪਣੀ ਜ਼ਿੰਦਗੀ ਦੇ ਸਭ ਤੋਂ ਮੁਸ਼ਕਲ ਦੌਰ ਵਿੱਚੋਂ ਗੁਜ਼ਰ ਰਹੀ ਹੈ। ਉਸ ਦਾ ਪਤੀ ਹੁਣ ਉਸ ਦੇ ਨਾਲ ਨਹੀਂ ਹੈ, ਬੱਚੇ ਸੱਸ ਸਹੁਰਿਆਂ ਕੋਲ ਨਹੀਂ ਹਨ। ਰਾਜੀਵ ਨੇ ਵੀ ਉਸ ਨੂੰ ਦੱਸਿਆ ਕਿ ਉਹ ਵੀ ਇਕੱਲਾਪਨ ਮਹਿਸੂਸ ਕਰ ਰਿਹਾ ਹੈ। ਬੱਸ ਇੱਕ ਦਿਲਚਸਪ ਮੋੜ 'ਤੇ ਆ ਗਈ। ਠੰਡੇ ਮੌਸਮ ਵਿੱਚ ਬੱਸ ਦੇ ਅੰਦਰ ਦੀ ਹੌਲੀ ਗਰਮੀ ਉਹਨਾਂ ਦੋਵਾਂ ਵਿਚਕਾਰ ਇੱਕ ਅਜੀਬ ਜਿਹੀ ਜਜ਼ਬਾਤੀ ਰਿਸ਼ਤਾ ਪੈਦਾ ਕਰ ਰਹੀ ਸੀ। ਹੌਲੀ ਹੌਲੀ ਗੱਲਾਂ ਤੇ ਨੇੜਤਾ ਦੀ ਸ਼ਕਲ ਲੈ ਗਈ। ਤੁਸੀਂ ਕਿੱਥੇ ਉਤਰ ਰਹੇ ਹੋ? ਰਾਜੀਵ ਨੇ ਪੁੱਛਿਆ। ਜਿੱਥੇ ਤੁਸੀਂ, ਔਰਤ ਨੇ ਹੌਲੀ ਜਿਹੇ ਜਵਾਬ ਦਿੱਤਾ। ਜਿੱਥੇ ਚੱਲੇਗਾ ਚੱਲੂੰਗੀ ਨਾਲ ਤੇਰੇ, ਟਿਕਟਾਂ ਦੋ ਲੈ ਲਈ। ਬੱਸ ਇੱਕ ਥਾਂ ਰੁਕੀ ਅਤੇ ਦੋਵੇਂ ਇੱਕ ਅਣਜਾਣ ਸ਼ਹਿਰ ਦੇ ਇੱਕ ਹੋਟਲ ਦੇ ਵਿੱਚ ਚਲੇ ਗਏ। ਰਾਤ ਜੋ ਕਦੇ ਵੀ ਨਾ ਭੁੱਲਣ ਵਾਲੀ ਉਹ ਹੁਣ ਬਣ ਗਈ। ਉਹਨਾਂ ਦੀ ਜ਼ਿੰਦਗੀ ਵਿੱਚ ਇੱਕ ਅਜੀਬ ਹੀ ਭਰਮ ਪੈਦਾ ਕਰ ਗਈ। ਅਗਲੇ ਦਿਨ ਜਦ ਰਾਜੀਵ ਉੱਠਿਆ, ਔਰਤ ਉੱਥੇ ਨਹੀਂ ਸੀ, ਸਿਰਫ ਇੱਕ ਪਰਚੀ ਪਈ ਸੀ। ਕਈ ਵਾਰ ਜ਼ਿੰਦਗੀ ਵਿੱਚ ਕੁਝ ਪਲ ਅਣਜਾਣ ਰਹਿਣੇ ਚੰਗੇ ਹੁੰਦੇ ਹਨ, ਮੇਰਾ ਨਾਮ ਵੀ ਨਾ ਪੁੱਛਣਾ। ਰਾਜੀਵ ਨੇ ਪਰਚੀ ਨੂੰ ਮੁੜ ਕੇ ਆਪਣੀ ਜੇਬ ਵਿੱਚ ਰੱਖ ਲਿਆ। ਉਹ ਸਮਝ ਚੁੱਕਾ ਸੀ ਕਿ ਕੁਝ ਸਫ਼ਰ ਸਿਰਫ ਇੱਕ ਰਾਤ ਲਈ ਹੁੰਦੇ ਹਨ, ਉਹਨਾਂ ਦੀ ਕੋਈ ਮੰਜ਼ਿਲ ਨਹੀਂ ਹੁੰਦੀ। ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।